ਜਿਹੜਾ ਮੋਦੀ ਸਰਕਾਰ ਤੇ ਉਹਨਾਂ ਦੀ ਵਿਜ਼ਾਰਤ ਤੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਗੋਇਲ ਵਿਦੇਸ਼ੀ ਮੰਤਰੀ ਜੈਸ਼ੰਕਰ ਜੈਸ਼ੰਕਰ ਇਹਨਾਂ ਨੇ ਗ੍ਰਹਿ ਵਜ਼ੀਰ ਅਮਿਤ ਸ਼ੋਨੀ ਪਾਲਿਸੀ ਬਣਾਈ ਹੈ ਕੀ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਜਾਂ ਅੰਦਰ ਇੱਥੇ ਸ਼ਹੀਦ ਕੀਤਾ ਜਾਏ ਸੈਸਿਨੇਟ ਕੀਤਾ ਜਾਵੇ ਇਹ ਮਨੁੱਖਤਾ ਦੇ ਵਿਰੁੱਧ ਹੈ ਤੇ ਕੋਈ ਜਾਨਵਰ ਪ੍ਰਕਿਰਤੀ ਦਾ ਬੰਦਾ ਜਾਂ ਬੰਦੇ ਇਹੋ ਜਿਹੇ ਨਿਸ਼ਾਨਦੇਹੀ ਲੋਕਾਂ ਨੂੰ ਮਰਵਾਉਣ ਦੇ ਆਰਡਰ ਦਿੰਦੇ ਆ ਵਾਹਿਗੁਰੂ ਬਹੁਤ ਵੱਡਾ ਹੁਣ ਬੰਗਲਾਦੇਸ਼ ਦੇ ਵਿੱਚ ਆਰਐਸਐਸ ਨੇ ਤੇ ਹਿੰਦਕੋਮਤ ਮੋਤੀ ਸਾਹਿਬ ਨੇ ਕਿਹਾ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੀ ਟਾਰਗੇਟ ਕਿਲਿੰਗ ਹੋ ਰਹੀ ਹੈ ਟਾਰਗੇਟ ਕਿਲਿੰਗ ਦਾ ਮਤਲਬ ਹੈ ਕੀ ਹਿੰਦੂਵਾਨ ਨੂੰ ਨਿਸ਼ਾਨੇ ਤੇ ਲਿਆ ਜਾਂਦਾ ਹੈ ਤੇ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਂਦਾ ਹੈ ਅਸੀਂ ਇਹ ਦੁਰਘਟਨਾ ਦੇ ਬਿਲਕੁਲ ਖਿਲਾਫ ਹਾਂ ਤੇ ਜਿਨ੍ਹਾਂ ਨੇ ਆਰਡਰ ਦਿੱਤੇ ਹੈ ਕਿ ਹਿੰਦੂਵਾਨ ਨੂੰ ਟਾਰਗੇਟ ਕਿਲਿੰਗ ਕਰ ਦਈਏ ਉਹ ਵੀ ਜਾਨਵਰ ਪ੍ਰਕਿਰਤੀ ਦੇ ਹੈਗੇ ਆ ਜਿਵੇਂ ਸਾਡੇ ਹਿੰਦੂਤਵਾ ਦੇ ਲੀਡਰ ਮੋਦੀ ਸਾਹਿਬ ਤੇ ਉਹਨਾਂ ਦੀ ਜੁੰਡਲੀ ਜਿਨ੍ਹਾਂ ਦੀ ਮੈਂ ਗੱਲ ਕੀਤੀ ਹੈ ਮੇਰਾ ਮਤਲਬ ਹੈ ਕੋਈ ਇੱਕ ਸਿਵਲਾਈਜ਼ਡ ਆਦਮੀ ਕਿਵੇਂ ਆਰਡਰ ਕਰ ਸਕਦਾ ਹੈ ਕਿ ਕਿਸੇ ਕੌਮ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਵੇ ਮੋਦੀ ਸਾਹਿਬੇ ਦਾ ਅਸਰ ਤਾਂ ਬਹੁਤ ਪੈਣਾ ਜਿਵੇਂ ਹਿਟਲਰ ਨੇ ਕਤਲਿਆਂ ਕਰਵਾਈ ਸੀ ਕਨਸੈਂਟਰੇਸ਼ਨ ਕੈਂਪਸ ਦੇ ਵਿੱਚ ਦਿੱਤੇ ਗਏ ਸੀ ਕਿ ਫਿਰ ਨਿਊਰੰਬਰਗ ਦੇ ਵਿੱਚ ਟ੍ਰਾਇਲਸ ਹੋਏ ਟੋਕੀਓ ਦੇ ਵਿੱਚ ਟ੍ਰਾਇਲਸ ਹੋਏ ਤੇ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਸੀ ਉਹਨਾਂ ਨੂੰ ਜਨਤਾ ਫਾਇਰਿੰਗ ਸਕਾਟ ਦੇ ਅੱਗੇ ਜਦ ਫਾਂਸੀ ਦਿੱਤੀ ਗਈ ਸੋ ਮੋਦੀ ਸਾਹਿਬ ਮਿਤਸ਼ਾ ਜੀ જય ਸ਼ੰਕਰ ਜੀ ਗੋਇਲ ਜੀ ਰੋਦੇ ਮੁਖੀ ਸਾਬਕਾ ਰੋਦੇ ਮੁਖੀ ਗੋਇਲ ਜੀ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਮੈਂ ਆਪ ਜੀ ਨੂੰ ਬੇਨਤੀ ਕਰਦਾ ਹੈ ਕਿ ਜਿਹੜਾ ਕੰਮ ਤੁਸੀਂ ਇਹ ਕਰੋਗੇ ਇਹਦਾ ਤੁਹਾਨੂੰ ਸਾਰਿਆਂ ਨੂੰ ਭੁਗਤਣਾ ਪੈਣਾ ਹੈ ਜਿਵੇਂ ਅੱਜ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਨਿਸ਼ਾਨਾ ਬਣਾ ਕੇ ਮਾਰੇ ਜਾ ਰਿਹਾ ਹੈ ਉਹਨਾਂ ਨੂੰ ਵੀ ਭੁਗਤਣਾ ਪਊਗਾ ਤੇ ਜਿਹੜੀ ਪੀੜ ਤੁਹਾਨੂੰ ਹਿੰਦੂਆਂ ਦੇ ਲਈ ਹੋਈ ਹੈ ਉਹੀ ਪੀੜ ਸਿੱਖਾਂ ਦੇ ਲਈ ਹੋਣੀ ਚਾਹੀਦੀ ਹੈ ਤੁਹਾਡੇ ਦਿਲ ਦੇ ਵਿੱਚ ਨਹੀਂ ਤਾਂ ਤੁਸੀਂ ਜਾਨਵਰ ਹਿਟਲਰ ਨਾਰਸਿਸਿਜ਼ਮ ਦੇ ਵਿੱਚ ਪ੍ਰਵੇਸ਼ ਹੋ ਗਏ ਹੋ ਜੀ ਦਾ ਫੈਸਲਾ ਰੱਬ ਹੀ ਕਰੂਗਾ ਤੁਸੀਂ ਨਹੀਂ ਕਰ ਸਕੋਗੇ